ਐਂਬੂਲੈਂਸ ਮੰਗਾ ਲੈਣ ਦੀ ਹੋਰ।
ਬਿਲਾਸਪੁਰ ਤੋਂ ਟਮਾਟਰਾਂ ਦਾ ਭਰਿਆ ਟੈਂਪੂ ਆ ਰਿਹਾ ਸੀ, ਲੇਕਿਨ ਬਹੁਤ ਰਫ਼ਤਾਰ ਸੀ, ਉਹ ਇਹਦੇ ਵਿੱਚ ਗਿਰ ਗਿਆ ਦੇਣੀ ਖਾਲੀ 'ਚ, ਜੋ ਮੋੜ ਆ, ਖਤਰਨਾਕ ਮੋੜ ਹੈ। ਕੋਈ ਦੇਖਭਾਲ ਨਹੀਂ ਆ ਉਹਦੀ, ਉਸ ਮੋੜ ਦੀ ਕੋਈ ਦੇਖਭਾਲ ਨਹੀਂ। ਆਪਣੀ ਮਰਜ਼ੀ ਨਾਲ ਇੱਥੇ ਐਂਬੂਲੈਂਸ ਹੀ ਨਹੀਂ ਆਈ, 2 ਘੰਟੇ ਬੰਦਾ ਬਿਠਾ ਰੱਖਿਆ ਸੀ। ਬਾਕੀ ਬੰਦਾ ਉੱਦਾਂ ਜਾਨੋਂ ਠੀਕ ਹੈ, ਬਾਕੀ ਭਾਈ ਫ੍ਰੈਕਚਰ ਤਾਂ ਹੈ ਹੀ।
ਦੇਖ ਸਕਦੇ ਹੋ ਤੁਸੀਂ ਲਾਈਵ।
ਆਪਣੇ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਉੱਪਰੋਂ ਪਿਕਅਪ ਯਾਨੀ ਕਿ ਸਪੀਡ ਥੋੜ੍ਹੀ ਜ਼ਿਆਦਾ ਸੀ ਉਹਦੀ, ਉਹ ਕੰਟਰੋਲ ਨਹੀਂ ਹੋਇਆ, ਇਸ ਕਰਕੇ ਸੀਗਾ ਨੀਚੇ ਖਾਈ 'ਚ ਗਿਰ ਗਿਆ। ਪਰ ਬੰਦੇ ਦਾ ਯਾਨੀ ਕਿ ਅਸੀਂ ਕੱਢ ਲਏ ਕਟਰ ਨਾਲ ਬਚਾ ਬਚੂ ਕੇ, ਯਾਨੀ ਕਿ ਉੱਪਰੋਂ ਕਟਰ ਨਾਲ ਵੱਢਤਾ ਅਸੀਂ, ਪਿਕਅਪ ਵੱਢਤੀ, ਉੱਪਰੋਂ ਬੰਦੇ ਕੱਢ ਲਏ ਦੋਏ, ਬਚਾਅ ਹੋ ਗਿਆ। ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ, ਬਾਹਰ ਕੱਢਤੇ, ਐਂਬੂਲੈਂਸ 'ਚ ਭੇਜਤੇ ਬਾਹਰ।
ਬਿਲਾਸਪੁਰ ਰੋਡ ਤੇ ਗੱਡੀ ਪਲਟੀ ਜੀ, ਦੇਹਣੀ ਕੀਰਤਪੁਰ ਸਾਹਿਬ ਆਪਣਾ ਦੇਹਣੀ ਜੀ ਪੁਲ ਤੇ ਗੱਡੀ ਗਿਰੀ, ਦੋ ਬੰਦੇ ਸੀਗੇ ਫੱਟੜ ਹੋਏ। ਅਸੀਂ ਸਥਾਨੀ ਮਿਸਤਰੀ ਹੈ ਜੀ ਇੱਥੇ, ਤੇ ਅਸੀਂ ਕਟਰ ਨਾਲ ਵੱਢ ਕੇ ਗੱਡੀ ਦੀ ਬਾਡੀ ਤਾਂ ਬੰਦੇ ਕੱਢੇ ਜੀ, ਤਾਂ ਮਤਲਬ ਅਨੰਦਪੁਰ ਸਾਹਿਬ ਭੇਜੇ। ਤੇ ਜੀ ਦੋਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਜੀ ਕਾਫੀ, ਮਤਲਬ ਹੈ ਤਾਂ ਹੈ ਹੀ ਹੈ, ਮਤਲਬ ਫੱਟੜ ਤੇ ਤਗੜੇ ਆ ਜੀ। ਨਹੀਂ ਜੀ, ਨੰਬਰ ਨਹੀਂ ਦੇਖੇ ਜੀ।
ਬਿਲਾਸਪੁਰ ਤੋਂ ਟਮਾਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ। ਇੱਕ ਪਹਿਲਾਂ ਕੱਢ ਲਿਆ ਤੇ ਦੂਸਰਾ ਅਸੀਂ ਕਟਰ ਨਾਲ ਕੱਟ ਕੇ ਬਾਹਰ ਕੱਢ ਕੇ ਸਿਵਲ ਹਸਪੀਟਲ ਅਨੰਦਪੁਰ ਸਾਹਿਬ ਰੈਫਰ ਭੇਜ ਦਿੱਤਾ ਗਿਆ। ਸੱਟਾਂ, ਲੱਤ ਇੱਕ ਫ੍ਰੈਕਚਰ ਹੈ, ਦੂਜੇ ਦੀਆਂ ਦੋਹੇ ਲੱਤਾਂ ਹੈ, ਹਲੇ ਬੇਹੋਸ਼ੀ ਹਾਲਤ ਦੇ ਵਿੱਚ ਨੇ।
ਚੌਂਕ।
ਹਾਂਜੀ, ਮੈਂ 1033 ਐਂਬੂਲੈਂਸ ਦਾ ਡਰਾਈਵਰ ਬੋਲ ਰਿਹਾ ਜੀ, NHAI ਤੋਂ। ਤੇ ਸਾਡੇ ਦੇਹਣੀ ਇੱਕ ਗੱਡੀ ਪਲਟ ਗਈ ਹੈ, ਟਮਾਟਰਾਂ ਦੀ ਭਰੀ ਹੋਈ ਜੀਪ। ਉਹਦੇ ਵਿੱਚ ਦੋ ਬੰਦੇ ਸੀਗੇ ਤੇ ਦੋਨੋਂ ਸੀਰੀਅਸ। ਇੱਕ ਨੂੰ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਅਨੰਦਪੁਰ ਸਾਹਿਬ ਲੈ ਗਏ ਤੇ ਦੂਜੀ ਐਂਬੂਲੈਂਸ ਬੁਲਾਈ ਆ, ਉਹਦੇ ਵਿੱਚ ਦੂਜਾ ਬੰਦਾ ਵੀ ਭੇਜ ਦਿੱਤਾ। ਬਾਕੀ ਹੁਣ ਹਸਪੀਟਲ ਜਾ ਕੇ ਲੱਗੂਗਾ ਪਤਾ। ਸਾਨੂੰ ਤੁਰੰਤ ਜਿਸ ਟਾਈਮ ਫੋਨ ਆਇਆ ਸੀ, ਤੁਰੰਤ ਇੱਥੇ ਪਹੁੰਚ ਗਏ 5 ਮਿੰਟ 'ਚ ਤੇ ਜੋ ਸਾਡੀ ਕਾਰਵਾਈ ਸੀ ਅਸੀਂ ਕਰ ਦਿੱਤੀ।
ਉਹ ਉੱਥੋਂ ਨੂੰ ਉੱਤਰ ਜਾਣੀ।
ਵੀ ਹੈ ਸਟ੍ਰੈਚਰ।
ਉਹ ਇੱਕ ਨੇ ਫੜ ਲਿਆ ਯਾਰ। ਰੱਖ ਲੈ ਯਾਰ। ਉਹ ਜਾਨ ਤੋਂ ਜੀਣਾ ਕਰਦਾ ਯਾਰ। ਉਹ ਠੀਕ ਹੈ, ਠੀਕ ਹੈ, ਕੁਝ ਨਹੀਂ ਹੁੰਦਾ।
ਉਹ ਆਪਣੇ ਨੂੰ ਲੈ ਗਿਆ,
ਉਹ ਪਿਆ ਪਿੱਛੇ।
ਉਹ ਗੱਡੀ 'ਚ ਪਾ ਲਓ।
ਉਹ ਐਂਬੂਲੈਂਸ ਤਾਂ ਖੜੀ ਐ।